ਆਪਣੇ ਜੀਵਨ ਵਿੱਚ ਇਨਸਾਨ ਦੂਜੇ ਇਨਸਾਨਾਂ ਤੇ ਤਾਂ ਛੱਡ, ਕਦੇ ਭੁੱਲ ਕੇ ਵੀ ਜਾਨਵਰ ਤੇ ਪੰਛੀਆਂ ਤੇ ਵੀ ਨਾ ਆਪਣਾ ਅਤਿਆਚਾਰ ਨਾ ਕਰ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਨੇ ਕਿ ਏਕਾ ਸੁਰਤਿ ਜੇਤੇ ਹੈ ਜੀਅ। ਕਹਿੰਦੇ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਜੀ ਦੀ ਸ਼ਕਤੀ, ਸੁਰਤ, ਅਕਲ ਦਿੱਤੀ ਹੋਈ ਅਦਬ ਹੀ ਸਾਰਿਆਂ 'ਚ ਵਰਤ ਰਹੀ ਹੈ। ਆਪਣੇ ਆਪ ਨੂੰ ਇਨਸਾਨ ਇਕੱਲਾ ਤੂੰ ਆਪਣੇ ਆਪ ਨੂੰ ਹੀ ਬੁੱਧੀਜੀਵੀ ਨਾ ਸਮਝ, ਸਾਰਿਆਂ 'ਚ ਆਪਣੇ ਆਪਣੇ ਪ੍ਰਕਾਰ ਦੀ ਪਰਮਾਤਮਾ ਨੇ ਸੋਝੀ ਬਖਸ਼ੀ ਹੋਈ ਹੈ, ਜਿੱਦਾਂ ਜਿੱਦਾਂ ਦਾ ਉਹਨਾਂ ਦੀ ਜੀਵਨ ਸ਼ੈਲੀ ਹੈ। ਘੁੱਗੀਆਂ ਚਿੜੀਆਂ ਆਪੇ ਆਲ੍ਹਣੇ ਬਣਾਉਂਦੀਆਂ ਨੇ, ਜਿਵੇਂ ਇਨਸਾਨ ਹਨਾ ਘਰ ਬਣਾਉਂਦਾ, ਐਵੇਂ ਜਾਨਵਰ ਆਪਣੇ ਆਪਣਾ ਜੋ ਵੀ ਹੈ ਉੱਦਾਂ ਦਾ ਬਣਾ ਲੈਂਦੇ ਨੇ। ਕਹਿੰਦਾ ਸੁਰਤ ਪਰਮਾਤਮਾ ਜੀ ਦੀ ਸਾਰਿਆਂ ਵਿੱਚ, ਇਸ ਕਰਕੇ ਜੁਲਮੀ ਨਹੀਂ, ਮਦਦਗਾਰ ਬਣ ਤੇ ਮਸੀਹਾ ਬਣ, ਤੇ ਉਸ ਤੋਂ ਬਾਅਦ ਉਹਨਾਂ ਸਾਰਿਆਂ ਦੇ ਵਿੱਚੋਂ ਪਰਮਾਤਮਾ ਜੀ ਦੀ ਜੋਤ ਨੂੰ ਅਨੁਭਵ ਕਰ, ਤੇ ਤੂੰ ਵੀ ਉਹਨਾਂ ਦਾ ਹੀ ਇੱਕ ਕੀ ਕਹਿੰਦੇ ਹੁੰਦਾ, ਇੱਕ ਗਰੁੱਪ ਹੁੰਦਾ ਨਾ ਜੀਵਨ ਵਿੱਚ ਸਾਰੇ ਹੁੰਦੇ ਆ, ਇੱਕ ਤੂੰ ਵੀ ਉਹ ਗਰੁੱਪ ਦਾ ਪਾਰਟ ਹੀ ਹੈ, ਤੂੰ ਵੀ ਇੱਕ ਜੀਵ ਹੀ ਹੈ ਬਾਕੀ ਜੀਵਾਂ ਤੋਂ।